ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਅੱਜ ਫੇਰ ਪਹੁੰਚ ਚੁੱਕੇ ਹਾਂ ਬਾਈ ਸਰਵ ਸਿੰਘ ਕੋਲ ਜੀ। ਅੱਜ ਵੀ ਬਾਈਆਂ ਕੋਲ ਹੀ ਹੈਗੀਆਂ 8-10 ਲਗਭਗ ਝੋਟੀਆਂ ਹੈਗੀਆਂ, ਵਾਜਬ ਰੇਟ ਦੀਆਂ, ਬਿਲਕੁਲ ਜਾਇਜ਼ ਕੀਮਤ ਵਾਲੀਆਂ ਪਸ਼ੂ ਹੈ ਜੀ। ਠੀਕ ਹੈ, ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਬਾਈ ਜੀ ਵਧੀਆ ਜੀ, ਵਧੀਆ ਮੇਰਾ ਜੀ।
ਬਸ ਬਹੁਤ ਵਧੀਆ, ਕਿਰਪਾ ਗੁਰੂ ਮਹਾਰਾਜ ਦੀ, ਬਹੁਤ ਵਧੀਆ।
ਹਾਂਜੀ ਹਾਂਜੀ,
ਹੋਰ ਪਰਿਵਾਰ ਠੀਕ ਠਾਕ?
ਮੇਰਾ ਬਾਈ ਜੀ।
ਚਲੋ ਮੇਰਾ ਚਾਹੀਦੀਆਂ ਹੈਗੀਆਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਗੁਰੂ ਰਾਮਦਾਸ ਅੱਗੇ ਅਰਦਾਸ ਵੀ ਕਰਦੇ ਹਾਂ, ਸਾਰੇ ਹੀ ਚੜ੍ਹਦੀ ਕਲਾ 'ਚ ਰਹਿਣ ਤੇ ਸਾਰੇ ਤੰਦਰੁਸਤੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ।
ਬਿਲਕੁਲ ਜੀ, ਹਾਂਜੀ ਹਾਂਜੀ, ਬਸ ਜੀ ਬਸ ਬਸ।
ਇਹੀ ਅਰਦਾਸ ਕਰਦੇ ਰਹੀਦਾ ਸੰਦੀਪ ਜੀ, ਸਾਰੇ ਹੀ ਪਰਿਵਾਰ ਜਿੰਨਾ ਵੀ ਹੈਗਾ Sandeep dairy farm ਨੂੰ ਵੇਖਦਾ, ਸਾਰਾ ਹੀ ਚੜ੍ਹਦੀ ਕਲਾ 'ਚ ਰਹੇ, ਹਨਾ?
ਹਾਂਜੀ ਹਾਂਜੀ ਬਾਈ ਜੀ, ਹਾਂਜੀ ਬਿਲਕੁਲ ਜੀ,
ਵੀ ਗੁਰੂ ਮਹਾਰਾਜ ਅੱਗੇ ਸਵੇਰੇ ਅਰਦਾਸ ਹੀ ਇਹੋ ਕਰੀਦੀ ਆ, ਪਰਿਵਾਰ ਚੜ੍ਹਦੀ ਕਲਾ 'ਚ ਆ ਤਾਂ ਸਾਰਾ ਕੁਝ ਵਧੀਆ, ਸਾਰਾ ਕੁਝ ਵਧੀਆ, ਹਨਾ?
ਇਹੀ ਕਰੀ ਜੀ। ਆ ਸਾਰੇ ਸਾਰੇ ਵਧੀਆ ਜੀ, ਬਿਲਕੁਲ ਜੀ, ਬਿਲਕੁਲ ਬਹੁਤ ਜ਼ਰੂਰੀ ਬਾਈ ਜੀ, ਬਿਲਕੁਲ ਬਿਲਕੁਲ ਜੀ।
ਤੰਦਰੁਸਤੀ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਹੈ, ਅੱਜ ਦਾ ਜਿਹੜਾ ਸਮਾਂ ਹੋ ਗਿਆ।
ਕੰਮ ਚੱਲੀ ਜਾਣੇ ਜੀ।
ਤੇ ਇਹ ਗੱਲਾਂ, ਇਹ ਕੰਮ ਚੱਲਦੇ ਰਹਿਣੇ।
ਹਾਂਜੀ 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 ਹਾਂਜੀ।
ਉਹ ਕਾਕਾ ਬੱਚਾ ਲਾ ਦੇ ਮੈਂ
ਤੇ ਕਿੰਨੇ ਬਾਈ ਜੀ ਅੱਜ ਫਿਰ?
ਮਾਲ ਬਹੁਤ ਵਾ। ਤੇ ਬਾਕੀ ਆਪਣਾ ਹਰ ਵਾਰੀ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸਮਾਂ ਕੱਢਿਆ ਕਰੋ, ਜ਼ਿਆਦਾ ਜ਼ਰੂਰੀ ਆ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ। ਸਮਾਂ ਕੱਢਿਆ। ਹਾਂਜੀ ਹਾਂਜੀ,
ਸਿਆਲ ਠੰਡ ਬਹੁਤ ਆ ਗਈ ਆ, ਬਜ਼ੁਰਗਾਂ ਨੂੰ ਜਿੰਨਾ ਬਚਾਇਆ ਜਾਂਦਾ ਬਚਾ ਲਓ।
ਬਿਲਕੁਲ ਜੀ।
ਅਨਮੋਲ ਖਜ਼ਾਨੇ ਲੱਭਣੇ ਨਹੀਂ ਗੇ, ਜਿੰਨੇ ਬਚਾਏ ਜਾਂਦੇ ਬਚਾ ਲਓ, ਇਹਨਾਂ ਦਾ ਸਤਿਕਾਰ ਕਰਿਆ ਕਰੋ। ਜਿੰਨਾ ਮਾਪੇ ਸਾਂਭ ਲਏ ਉਹਨਾਂ ਸਾਰਾ ਕੁਝ ਸਾਂਭ ਲਿਆ, ਜਿੰਨਾ ਮਾਪੇ ਸਾਂਭ ਲਏ ਨਾ ਉਹਨਾਂ ਸਾਰਾ ਕੁਝ ਹੀ ਸਾਂਭ ਲਿਆ।
ਬਸ ਸਾਰਾ ਕੁਛ ਸਾਹਮਣੇ, ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਤੇ ਇਹੀ ਆਨੇ ਆ ਵੀ ਜਿੰਨੀ ਹੁੰਦਾ ਵੱਧ ਤੋਂ ਵੱਧ ਮਾਂ ਪਿਓ ਸਾਂਭ ਲਓ, ਜਿੰਨੇ ਮਾਂ ਪਿਓ ਸਾਂਭ ਲਿਆ ਉਹਨੇ ਸਾਰਾ ਕੁਝ ਕਰ ਲਿਆ, ਠੀਕ ਆ ਨਾ?
ਹਾਂਜੀ
ਅੱਜ ਦਾ ਸਮਾਂ ਜਿਹੜਾ ਵਾ ਨਾ, ਮਾਂ ਪਿਓ ਜ਼ਰੂਰ ਸਾਂਭੋ, ਸਾਰੀਆਂ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਉਹ ਤੁਹਾਡੇ ਕੋਲ ਆ ਜਾਂਦੀਆਂ ਜੋ ਮਾਂ ਪਿਓ ਸਾਂਭ ਲਈਦੇ ਬਸ, ਠੀਕ ਆ ਨਾ?
ਬਿਲਕੁਲ ਜੀ। ਬਸ ਜੀ ਬਸ, ਬਸ ਜੀ ਬਸ, ਬਿਲਕੁਲ ਜੀ।
ਉੱਥੇ ਰੱਬ ਹੀ ਵਸਦਾ ਜਿਹੜੇ ਘਰ 'ਚ ਮਾਂ ਪਿਓ ਦੀ ਸੇਵਾ ਹੁੰਦੀ ਆ।
ਹਾਂਜੀ
ਤੇ ਇਸ ਕਰਕੇ ਤਗੜੇ ਹੋ ਕੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਜਿੰਨਾ ਹੁੰਦਾ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ, ਇਹ ਲੱਭਣੇ ਨਹੀਂ ਤੇ ਇਹਨਾਂ ਨੂੰ ਸਾਂਭ ਲਓ।
ਬਿਲਕੁਲ ਜੀ।
ਇਹ ਸਾਡਾ ਕਲਚਰ ਵੀ ਆ ਤੇ ਇਹ ਹਰ ਬੰਦਾ ਹੀ ਸੋਚਦਾ ਵਾ ਕਿ ਇਹ ਮਾਂ ਪਿਓ ਸਦਾ, ਇਹ ਸਦਾ ਨਹੀਂ ਰਹਿੰਦੇ, ਪਤਾ ਹੀ ਨਹੀਂ ਕਦੋਂ ਕੀ ਹੋ ਜਾਣਾ।
ਨਹੀਂ ਰਹਿਣਾ, ਬਿਲਕੁਲ ਨਹੀਂ ਪਤਾ ਲੱਗਣਾ ਬਾਈ ਜੀ, ਪਤਾ ਨਹੀਂ ਲੱਗਦਾ ਜੀ।
ਹਾਂ, ਤੇ ਬਾਕੀ ਸੰਦੀਪ ਜੀ ਮਾਲ ਆਪਣੇ ਕੋਲ ਰਾਜਸਥਾਨ ਦਾ ਵਾ, ਬਾਹਲਾ ਹੀ ਖਰਾ ਮੈਂ ਦੁੱਧ ਵਾਲੀਆਂ।
ਹਾਂਜੀ, ਅੱਛਾ ਜੀ, ਠੀਕ ਆ।
ਹਾਂਜੀ, ਅਜੇ ਨਿੱਕਾ ਬੱਚਾ ਨੇ ਚੁੰਘਣਾ ਨਹੀਂ ਗਾ, ਰਹਿਣ ਦੇ।
ਅੱਜ ਹੀ ਆਈ ਹੈ ਨਾ ਜੀ?
ਅਜੇ ਅੱਜ ਹੀ ਆਈਆਂ ਵਾ ਤੇ ਆਉਂਦਿਆਂ ਹੀ ਇਹ ਮਹੀਨੇ ਬੱਚਾ ਕੱਢਤਾ ਜੇ ਪੰਜ ਚਾਰ ਕਿ ਜੇਰ ਵੀ ਉੱਥੇ ਧਮਕਾਂ ਪਈ ਆ, ਉੱਤੇ ਜੇਰ ਵੀ ਉਦਾਂ ਪਈ ਆ।
ਹਾਂਜੀ, ਬਸ ਠੀਕ ਆ, ਠੀਕ।
ਇੱਧਰ ਵੇਖ ਸੰਦੀਪ ਜੀ, ਵੇਖ ਥਾਣ, ਵੇਖ ਲੇਵਾ, ਇੱਧਰ ਵੇਖ ਕਿੱਧਰੋਂ ਲਾ ਲੈ, ਕਿੱਥੇ ਕਿੱਥੇ ਤੱਕ ਲੇਵਾ ਚੜਾ ਕੇ ਬਹਿ ਗਈ ਆ।
ਮਾਰੋ ਬਸ ਆ, ਵੇਖਾਓ ਕੈਮਰਾ ਵੇਖੋ। ਹਾਂ ਆ ਕਿੱਥੇ ਬੱਲੇ ਬੱਲੇ, ਬਹੁਤ ਚੁਰਾ ਆ। ਦਿਖਾਓ ਮਾੜਾ ਜਿਹਾ, ਬਾਹਰ ਕੱਢੋ।
ਬਾਹਰ ਕੱਢ, ਤੈਨੂੰ ਮੈਂ ਵਿਖਾਵਾਂ ਕਿਤੇ ਦਾ।
ਲਓ ਜੀ ਵੇਖੋ ਕਰਾ ਦੇ।
ਇਹਨਾਂ ਇਹਨੇ ਗੁਰੂ ਮਹਾਰਾਜ ਨੇ ਇਹਨੂੰ ਭਾਗ ਲਾਇਆ ਨਾ, ਦੂਜਾ ਸੂਆ ਪਿਓਰ ਰਾਜਸਥਾਨ ਦਾ ਮਾਲ।
ਲਓ ਜੀ ਪਿਓਰ ਰਾਜਸਥਾਨ ਦੇ ਝੋਟੀਆਂ ਵੇਖੋ ਕਰਾਂ ਦੀ।
ਇੱਧਰ ਵੇਖ, ਇੱਕ ਵਾਰ ਨਾ ਬਾਹਰ ਕੱਢ ਕੇ ਇੱਕ ਨਿਗਾਹ ਮਰਵਾ ਮਗਰ, ਇੱਧਰ ਵੇਖ ਮਗਰ ਥੱਲੇ ਨਿਗਾਹ ਮਾਰ ਕੇ ਵੇਖ, ਵੇਖ ਚਾਰ ਸਫੇਰਾ ਹੀ ਕਿਤੇ ਮੈਂ ਦਾ ਫੜਾ, ਮਤਲਬ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਇਹ ਆ ਦਿਖਾਓ, ਥਾਂ ਲੇਵਾ ਦਿਖਾਓ ਕੈਮਰਾਮੈਨ ਜੀ। ਆ ਦੇਖੋ ਲੇਵਾ, ਵੇਖੋ ਲੇਵਾ।
ਕੱਟੀ ਕੱਟੀ ਮੈਂ ਕਰੀ ਕੱਟੀ।
ਕੱਟੀ ਮਗਰ।
ਕੱਟੀ ਕੱਟੀ।
ਉਹ ਵੀ 77 5 77।
ਲੋ, 77 5 77 ਦੀ ਕੱਟੀ ਆ ਗਈ ਆ।
77 5।
ਕੈਮਰਾ ਪਿੱਛੇ ਲਿਆਓ ਮਾੜਾ ਜਿਹਾ।
ਇੱਧਰ ਇੱਕ ਇੱਥੇ ਮਾਰ, ਇੱਥੇ ਮਾਰ, ਕੀ ਬਣਿਆ ਫਿਰ?
ਇਹ ਪਿੱਛੇ ਫੇਰ ਲਿਆਓ ਉਧਰੋਂ।
ਇੱਕ ਕਰਾ ਫੇਰ ਘੁਮਾ।
ਕੋਈ ਨਹੀਂ, ਘੁਮਾ ਲਓ ਮਾੜਾ ਜਿਹਾ।
ਸੰਦੀਪ, ਕੋਈ ਗੱਲ ਨਹੀਂ, ਬੱਚੇ ਤੇ ਕਾਹਲੀ ਪਈ ਨਹੀਂ, ਕੋਈ ਗੱਲ ਨਹੀਂ, ਲਿਆ ਕੇ ਕਰਾ ਫੇਰ।
ਘੁਮਾ ਲਓ, ਘੁਮਾ ਲਓ, ਕੋਈ ਨਹੀਂ, ਚੰਗੀ ਤਰ੍ਹਾਂ ਵਿਖਾਈਏ ਜੀ।
ਪੈਸੇ ਲੈਣੇ, ਕਿਸੇ ਨੂੰ ਪਤਾ ਲੱਗੇ ਮੈਂ ਲੈਣ ਕੀ ਡਿਆ।
ਲੰਮੀ ਤੋਰੋ ਹੁਣ ਮਾੜਾ।
ਲੰਮਾ ਤੋਰ ਮੈਂ। ਵੇਖ ਸੰਦੀਪ।
ਹੁਣ ਰੱਖੋ।
ਵੇਖ ਕੈਮਰਾ।
ਵੇਖੋ ਮੈਂ।
ਥਣ ਕਿਹੜਾ ਲੱਗਾ ਪਿਆ।
ਜੀ।
ਵੇਖ ਸੰਦੀਪ।
ਪੂਰਾ ਵੱਡਾ ਥਣ ਆ ਜੀ। ਆਓ ਘੁਮਾਓ ਕਰਾਂ ਦੀ।
ਤੇ ਰੰਗ ਵੇਖ ਮੈਂ।
ਕਾਲੀ ਸ਼ਾਹ।
ਕਾਲੀ ਸ਼ਾਹ।
ਚੱਲਣ ਦੇ ਕਰਾਂ ਦੀ। ਤੇ ਕੱਟੀ ਡਬਲ ਫਾਇਦਾ ਜੇ ਸੰਭਾਲ ਦੇ ਸਿਰ ਤੇ। ਨਾਲੇ ਠੰਡ ਪੂਰੀ। 70 5 70 ਦੀ ਕੱਟੀ ਨਾਲੇ।
75 77 ਦੀ ਕੱਟੀ ਆ, ਬਾਹਲੀ ਨਸਲ ਵਾਲੀ ਕੱਟੀ।
ਬਸ ਠੀਕ ਹੈ ਬਾਈ ਜੀ।
ਜਿਆਦੀ ਅੱਤ ਦੀ ਮੈਂਹ ਵੀ ਆ। ਸੰਦੀਪ ਜੀ, ਆਹ ਚੀਜ਼ਾਂ ਬੜੀਆਂ ਘੱਟ ਆਹ ਚੀਜ਼ਾਂ, ਆਹ ਵੇਖ ਕਿੱਧਰ ਲੱਗਾ ਪਿਆ ਲੇਵਾ।
ਨਹੀਂ, ਨਹੀਂ ਲੱਭਦੀਆਂ ਬਾਈ ਜੀ।
ਥਣ ਲੇਵੇ ਦਾ ਤਾਂ ਇੱਧਰ ਅੱਗਿਓਂ ਵੇਖ, ਓਨਾ ਹੀ ਲੇਵਾ ਅਗਲੇ ਪਾਸੇ ਲਾਈ ਫਿਰਦੀ ਆ, ਜਿੰਨਾ ਮਗਰਲੇ ਪਾਸੇ।
ਲਾਈ ਬੈਠੀ। ਹਾਂਜੀ।
ਸੰਦੀਪ ਜੀ, ਬਾਹਰ ਚੱਲੀਏ ਬੰਡਲ ਕੋ ਤੇ
ਠੰਡ ਬਹੁਤ ਆ, ਅੰਦਰ ਹੀ ਚੱਲੋ।
ਅੰਦਰ ਹੀ ਅੰਦਰ।
ਹਾਂ।
98,000 ਦੀ ਮੈਂਹ ਦੇ।
ਲੋ ਵੇਖੋ, 200 ਛੋੜ, ਚੱਲਣ ਦੋ ਕਰਾਂ ਦੀ।
ਤੇ 200 ਮੈਂਹ ਇੱਕ ਕਰਾਂ ਵੇਖੋ ਵੀ ਕੀ ਚੀਜ਼।
ਧੁੰਦਾਂ ਬਾਹਰੋਂ ਨਾ ਜੀ, ਗਾਂ ਬਾਹਰ ਚੱਲਣ ਦੋ।
ਧੁੰਦਾਂ। ਇਹ ਵੀ ਸੰਦੀਪ ਕੱਟੀ ਦਾ ਕੋਈ ਲੇਖਾ ਨਹੀਂ।
ਗੱਭਣ ਹੈ ਜੀ?
ਗੱਭਣ ਕੱਟੀ ਆ, ਇੱਧਰ ਦੇਖ।
ਇਹ ਦਿਖਾਓ, ਇੱਧਰ ਆਓ ਕੈਮਰਾ ਜੀ।
ਇੱਧਰ ਵੇਖ ਕਿੱਧਰ ਨੂੰ ਲੇਵਾ ਅੱਗੇ ਵੀ ਲਾ ਕੇ ਬੈਠੀ ਹੈਗੀ। ਬਾਹਰ ਕੱਢ ਮਾਰ।
ਬਾਹਰ ਕੱਢ, ਬਾਹਰ।
ਹਨੇਰਾ ਹੋਣ ਡਿਆ।
ਸੂਲ ਤੀਕਰ ਜਾਊ ਲੇਵਾ ਨਾ ਜੀ।
ਆਹ ਵੇਖ ਕਿੱਥੇ ਲਾਤਾ ਵੇਖ ਕੇ। ਇੱਕ ਤਰ੍ਹਾਂ ਫੇਸ ਵਿਖਾ ਕੱਟੀ।
ਫੇਸ ਕੁਆਲਿਟੀ ਦੇਖੋ ਤੇ ਤੋਰੋ ਲੰਮੀ ਜੀ ਇਹ ਵੀ।
ਲੰਮੀ ਤੋਰ।
ਆ ਵੀ ਦੇਖੋ ਕਰਾਂ ਦੇ।
ਇਹ ਇੱਧਰ ਵੇਖ, ਇੱਧਰ ਵੇਖ ਕਿੱਥੇ ਲੈ ਵਾਪਸ ਲੈ। ਇਹ ਉੱਤਰ ਦੀਆਂ ਮਹੀਆਂ, ਉੱਤਰ।
ਉੱਤਰ ਦੀਆਂ ਬਾਈ ਜੀ, ਸਾਰੇ ਰਾਜਸਥਾਨ ਦੀਆਂ ਨਾਲੇ।
ਪਿਓਰ ਹਨੂਮਾਨਗੜ੍ਹ ਸੂਰਤਗੜ੍ਹ ਏਰੀਆ।
ਕਾਲੀ ਸ਼ਾਹ। ਸੂਰਤਗੜ੍ਹ ਸਾਈਡ ਦੀਆਂ ਮੱਝਾਂ ਤੇ ਨਾਲੇ ਵੇਖੀ ਚੱਲੋ ਘਰਾਂ ਦਾ।
ਬਹੁਤ ਗੈਬ ਆ।
ਬਸ ਠੀਕ ਆ।
ਇਹਦੇ ਵਿੱਚ ਬਹੁਤ ਗੈਬ।
ਅੱਛਾ।
ਹਾਂ, ਵੇਖ, ਆ ਇੱਧਰ, ਇੱਧਰ ਆ ਵੇਖ ਸਹੀ।
ਆ ਵੇਖੋ ਕਿੰਨਾ ਲੇਵਾ।
ਇਹ ਵੇਖ ਲੇਵਾ।
ਹਾਂਜੀ।
ਥਣ ਵੀ ਬੜੇ ਕੰਮ ਦਾ ਲੱਗਾ ਪੂਰਾ ਸੰਦੀਪ ਜੀ। ਬਾਹਲੀ ਚੰਗੀ ਝੋਟੀ, ਅਜੇ ਤੱਕ ਇਹਨੂੰ ਨਵ੍ਹਾਇਆ ਵੀ ਨਹੀਂ। ਜਿੱਦਾਂ ਹੈਗੀ ਉਦਾਂ ਹੀ ਕਰ ਉਵੇਂ ਹੀ ਕਰ ਦਿੱਤੀ ਹੈਗੀ ਆ।
ਬਿਲਕੁਲ ਜੀ।
ਕੋਈ ਗੱਲ ਨਹੀਂ, ਜਿਹਦੇ ਕਰਮਾਂ ਚ ਚਲੇ ਜਾਣੀ, ਜਿੱਦਾਂ ਵੀ ਇਹਨੇ ਚਲੇ ਜਾਣਾ ਹੈਗਾ।
ਬਿਲਕੁਲ।
ਇਹਦਾ ਮੁੱਲ ਸੰਦੀਪ ਜੀ 86,000 ਦੀ ਦੇ
ਲਓ, 86,000 ਦੀ, ਜਾਣ ਦੋ, ਲੈ ਜਾਓ, ਕੋਈ ਨਹੀਂ।
ਹੁਣ ਇੱਧਰ ਆ।
ਇੱਧਰ ਆ ਜਾਓ ਕਰਾਂ।
ਇੱਧਰ ਵੇਖ।
ਇਹ ਵੇਖੋ।
ਇਹ ਜਿਹਦੇ ਘਰ ਜਾਊ ਸਵੇਰੇ ਜਾਂਦਿਆਂ ਹੀ ਬੌਲੀ ਖਾਊ। ਰਾਤ ਨੂੰ ਇੱਧਰ ਵੇਖ ਕਰ।
ਪਿੱਛੇ ਪਿੱਛੇ ਇਹ ਵੇਖੋ।
ਇਹ ਇੱਧਰ, ਇੱਧਰ ਵੇਖ।
ਇਹ ਵੱਡਾ ਥਣ, ਐਡਾ ਲੰਮਾ ਲੰਮਾ ਥਣ।
ਇਹ ਕਿੱਡਾ ਕਿੱਡਾ ਮੋਟਾ ਥਣ ਵਾ।
ਤੋਰੋ, ਤੋਰੋ ਲੰਮੀ ਤਰ੍ਹਾਂ। ਇਹ ਆ ਵੇਖੋ ਥਣ ਖਾ ਕੇ ਥੱਲੇ ਹੋ ਗਈ। ਵੇਖੋ ਕਰਾਂ।
ਆ ਵੇਖ ਲੱਗਾ ਕਿੱਥੇ ਜੁਗਾੜ। ਆ ਵੇਖ ਇੱਕ ਵਾਰ।
ਚਲੋ ਤੁਸੀਂ ਆਪ ਹੀ ਹਿਸਾਬ ਲਾ ਲਓ।
ਹੁਣ ਅੱਗੇ ਦੁੱਧ ਦਾ ਤੁਸੀਂ ਹਿਸਾਬ ਲਾਓ ਵੀ ਕੀ ਕਰ ਦੂਗੀ ਇਹ।
ਕੀ ਕਰ ਦੂਗੀ, ਦੁੱਧ ਕਿੰਨਾ ਕੱਢੂਗੀ ਇਹ। ਆਣ ਦੋ ਕਰਾਂ ਦੇ, ਚੱਲਣ ਦੋ। ਵੇਖੋ ਕਰਾਂ ਕੁਆਲਿਟੀ ਮੈਂਹ ਦੇ ਨਾਲ। ਵੇਖੋ, ਵੇਖੋ, ਚੀਜ਼ਾਂ ਵੇਖੋ, ਚੀਜ਼ਾਂ।
ਚੀਜ਼ਾਂ ਵੇਖੋ ਸੰਦੀਪ ਜੀ।
ਹਾਂਜੀ ਬਾਈ ਜੀ ਫਿਰ।
ਇਹ ਸੰਦੀਪ ਜੀ 78,000 ਦੀ।
ਲਓ 78,000 ਰੁਪਇਆ।
200 ਇੱਧਰ ਹੋ ਜਾਓ। ਹੁਣ ਇਹਨੇ ਬੱਚਾ ਕੱਢਣ ਨੂੰ ਬੱਚਾ 78,000 ਦੀ।
ਚੱਲਣ ਦੋ। ਬਸ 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 ਬਸ, ਤਿਆਰ ਹੀ ਆ।
ਬਸ ਹੱਥ ਬੱਚਾ ਕੱਢ ਦੂ, ਕੱਢ ਦੂ, ਬਸ ਕੱਢ ਦੂ ਬੱਚਾ ਇਹਨੇ।
ਸਵੇਰੇ ਬੋਲੀ ਮਿਲ ਜਾਣੀ ਆ 16 ਨੂੰ।
ਸਵੇਰੇ ਗੋਲੀ ਮਿਲ ਜਾਣੀ ਹੈਗੀ ਆ।
ਬਸ ਠੀਕ ਆ।
ਇਹ ਵੀ ਸੰਦੀਪ ਜੀ ਬਹੁਤ ਚੰਗੀ ਮੈਂਹ ਵਾ,
ਅੱਛਾ ਜੀ,
ਹੱਦ ਤੋਂ ਵੱਧ ਚੰਗੀ।
ਇਹ ਵੀ ਗੱਭਣੀ ਆ?
ਨਾ, ਸੂਈ ਅੱਜ ਹੀ ਸੂਈ, ਅੱਜ ਹੀ ਸੂਈ।
ਸੂਈ। ਲੋ ਅੱਜ ਹੀ ਸੂਈ ਆ।
ਅੱਗਿਓਂ ਵੇਖ ਥਾਂ ਥੂਣ ਵਿਖਾ ਦਿਓ।
ਅੱਗੇ ਦਿਖਾਓ ਜੀ, ਅੱਗਾ ਵੇਖੋ ਹੋਰ।
ਬਾਹਲੀ ਖਰੀ ਝੋਟੀ ਆ ਇਹ ਵੀ, ਬਾਹਲੀ ਜ਼ਿਆਦੀ ਖਰੀ ਝੋਟੀ।
ਇਹ ਆ ਵੇਖੋ ਕਰਾਂ ਦੀ ਤੋਰੋ, ਵੇਖੋ ਕਰਾਂ ਦੀ
ਵੇਖ ਤੋਰ ਕੇ ਵਿਖਾਓ, ਲੰਮੀ ਤੋਰੋ।
ਲੰਮੀ ਲੰਮੀ ਤੋਰੋ। ਆ ਵੇਖੋ ਕਰਾਂ ਦੀ।
ਬਾਹਲੀ ਚਵਾਈ ਚਵੂਈ ਆ ਇਹਦੇ ਕੋਲ ਵੀ।
ਨਹੀਂ ਠੀਕ ਹੈ ਬਾਜੀ, ਫਿਰ ਪਤਾ ਲੱਗਦਾ ਕਿ ਠੀਕ ਹੈ ਥਣ ਥੁਣ ਹੈ ਜੀ।
ਵੇਖ ਥਾਂ ਥੂਣ ਵੇਖ,
ਘੁਮਾਓ, ਲੈ ਚਲੋ ਕਰਾਂ ਦੀ। ਚਲੋ ਚਲੋ। ਹੋਰ ਮੈਂ ਜੀ ਲੰਮੀ ਤੋਰ ਕਰੇ ਖਿੱਚ ਕੇ ਕਰਾਂ।
ਐ ਲੰਮੀ ਤੋਰ। ਇਹਦੇ ਸੰਦੀਪ ਜੀ ਇੰਨੀ ਮੈਂਹ ਹੋਰ ਸੀ।
ਹਾਂਜੀ,
ਇੱਧਰ ਵੇਖ, ਇਹਦਾ ਬੱਚਾ ਜਿੱਦਾਂ ਲੱਗਦਾ ਮਹੀਨੇ ਦਾ ਸਵੇਰੇ ਸੂਈ ਤੇ। ਆਹ ਵੇਖ ਕੱਟੀ, ਇੱਕ ਮਹੀਨੇ ਦੀ ਲੱਗਦੀ ਪੂਰੇ ਦੀ।
ਆ ਵੇ ਲੋ ਕੱਟਾ ਜੀ, ਕੱਟੀ ਆ।
ਤੇ ਆਹ ਜੇਰ ਪਈ ਓ।
ਬਿਲਕੁਲ ਬੜੀ ਦਾ ਆ। ਵਿਖਾਓ ਜੀ,
ਤੇ ਇੱਕ ਮਹੀਨੇ ਦੀ ਕੱਟੀ ਲੱਗਦੀ ਕਿ ਨਹੀਂ?
ਲੱਗਦੀ ਬਾਜੀ।
ਕਿਉਂਕਿ ਕਿੰਨੀ ਕੁ ਖੁਰਾਕ ਅਗਲੇ ਨੇ ਪਾਈ ਉਹ।
ਬਿਲਕੁਲ ਜੀ।
ਤੇ ਇਹਦੀ ਵੀ ਕੀਮਤ ਸੀ ਇਹ ਸੰਦੀਪ ਜੀ 78,000 ਦੀ।
78,000,
78 ਵਾਲੀ ਸੂਈ ਕਹਿ ਕੇ ਲੈ ਲਓ, 70 ਕਰਕੇ ਗੱਬਣ ਵਾਲੀ ਸੂ ਉਹਨੇ ਵੀ ਸਵੇਰ ਨੂੰ ਪੈਣਾ, ਪਰ ਅੱਜ ਦੀ ਤਰੀਕ 'ਚ ਗੱਬਣ ਕਰਕੇ ਹੀ ਪੁੱਛ ਲੈਣਾ, ਗੱਬਣ ਕਰਕੇ ਲੈਣੀ ਹੈਗੀ ਆ।
78 ਵਾਲੀ ਗੱਬਣ ਗਏ, ਸਵੇਰੇ ਪੈਣਾ ਗੱਬਣ ਕਰਕੇ ਲਓ ਬਸ। ਬਸ ਠੀਕ ਆ।
ਇਹ ਵੀ ਸੰਦੀਪ ਜੀ ਕੱਲ ਸੂਈ ਮੈਂ, ਬਾਹਲੀ ਖਰੀ ਮੈਂ, ਬਾਹਰ ਕੱਢ ਮਾੜਾ ਹਨੇਰਾ।
ਹਾਂਜੀ, ਇਹ ਵੀ ਤੋਰੋ।
ਵੇਖ, ਇਹ ਤੀਸਰਾ ਸੂਆ ਮੈਂ। ਇਹ ਇੱਧਰ ਵੇਖ, ਥੱਲੇ ਲੇਵਾ ਇਹਦਾ ਵੀ, ਥਣ ਵੇਖ ਕਿਹਦਾ ਲੱਗਾ
ਆਹ ਦੇਖੋ ਜੀ, ਵੇਖੋ ਕਰਾਂ ਦੀ, ਦੇਖੋ ਥਣ ਥੁਣ।
ਲਿਆ, ਵੇਖ ਬਾਡੀ ਮੈਂ
ਆਣ ਦੋ ਜੀ, ਆਣ ਦੋ, ਆਣ ਦੋ।
ਚੱਲ ਓਏ ਕਰਮਾਂ ਵਾਲੀ, ਬਾਹਲੇ ਸਰੀਰ ਕੰਮ ਦੀ ਮੈਂ ਵਾਂ।
ਚਲੋ ਫਿਰ ਲੈ ਕੇ ਉੱਥੇ। ਬਿਲਕੁਲ ਭਾਈ ਜੀ, ਬਿਲਕੁਲ ਪਿਓਰ ਰਾਜਸਥਾਨ ਦੀ।
ਇਹ ਵੀ ਪਿਓਰ ਰਾਜਸਥਾਨ ਦਾ ਮਾਲ, ਸਾਰਾ ਰਾਜਸਥਾਨ ਦਾ।
ਹਾਂਜੀ ਬਾਈ ਜੀ ਫਿਰ
ਇਹ ਸੰਦੀਪ ਜੀ ਪੂਰੇ 70,000 ਨੂੰ ਮੈਂ ਦੇ ਦਾਂਗੇ, 200 ਹੀ ਛੋੜ, ਪੂਰੇ 70,000 ਨੂੰ ਮੈਂ ਦੇ।
70,000, 200 ਹੀ ਛੋੜ, 200 ਹੀ ਛੋੜ 70,000 ਵਿੱਚੋਂ। ਆ ਵੀ ਖੋਲੋ।
ਇਹਨੂੰ ਬਾਹਰ ਲਿਆ।
ਇਹ ਵੀ ਗੱਬਣਾ?
ਇਹ ਵੀ ਗੱਬਣ ਆ, ਮਾਸਾ ਕ ਫਿੱਕੀ ਆ, ਜਾਤ ਬੜੀ।
ਅੱਛਾ ਗੱਬਣਾ। ਹਾਂ, ਪਰ ਵੇਖ ਲਓ ਭਈਆ, ਤਰਪਾਲ ਤੋਂ ਵਧੀਆ ਕੀਤਾ ਹੀ ਲਾ ਦੇ।
ਹਾਂ, ਠੰਡ ਬੜੀ ਹੋ ਗਈ ਸੰਦੀਪ ਜੀ, ਬੱਚੇ ਬੁੱਚੇ ਬਚਾਉਣੇ ਔਖੇ ਆ।
ਠੰਡ ਬਹੁਤ ਹੋ ਗਈ ਬਾਈ ਜੀ, ਬਜਾਣੇ ਪੈਂਦੇ ਆ।
ਇਹਦਾ ਫੇਸ ਫੂਸ ਵਿਖਾ ਦਿਓ। ਇਹ ਸੰਦੀਪ ਜੀ ਆਪਾਂ ਇੱਥੋਂ ਲਈ, ਮੈਂ ਲੋਕਲ ਲਈ, ਪਿੰਡ ਚੋਂ ਮੈਂ ਲਈ ਆ।
ਚਲੋ ਅੱਜ ਲੋਕਲ ਆ। ਲੋ ਜੀ, ਲੋਕਲ ਆ ਜੀ ਇਹ।
ਪਰ ਇੱਧਰ ਵੇਖ ਕੇ ਹੀ ਘਰੋਂ ਹੀ ਆ ਪਿਛਲੇ ਸੂਏ। ਇਹ ਇੱਧਰ ਵੇਖ, ਇਹ ਨਾ ਸਾਂਭੀ ਨਹੀਂ ਮੈਂ, ਬੜੀ ਮਹਿੰਗੀ ਪਿਛਲੇ ਸੂਏ ਮੇਰੇ ਕੋਲ ਖੜੀ ਸੀ, ਸਾਂਭੀ ਨਹੀਂ ਮੈਂ।
ਵੇਖੋ ਲੋਕਲ ਦਾ ਲੇਵਾ ਕਿਹੜਾ ਘੱਟ ਰਾਸਤੇ ਦੇ ਨਾਲੋਂ। ਹਾਂ ਬਿਲਕੁਲ ਜੀ। ਆ ਜਾਓ, ਚੱਲਣ ਦੋ ਕਰਾਂਗੇ। ਤੇ ਬਾਜੀ ਦੀ ਕੀਮਤ ਫਿਰ?
57,000,
ਲੋ 57,000। ਵੇਖੋ ਕਰਾਂ ਦੀਆਂ ਝੋਟੀਆਂ, ਵੇਖੋ ਕਰਾਂ ਦੀਆਂ ਸਿਰਾ ਝੋਟੀਆਂ।
57,000। ਸਿਰਾ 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 ਸਿਰਾ।
ਉਧਰ ਕਿੰਨੀ ਹੈ ਜੀ?
ਉਧਰ ਵੀ ਤਿੰਨ ਚਾਰ ਆ ਜਾਓ, ਚੱਲੀਏ ਉਧਰ ਵੀ।
ਆ ਜਾਓ ਆ ਜਾਓ ਆ ਜਾਓ ਆ ਜਾਓ। ਵੇਖੋ ਉਧਰ ਵੀ ਖੜੀਆਂ ਜੀ ਉਧਰ।
ਅੱਜ ਦੇ ਸੰਦੀਪ ਜੀ ਰੱਸੇ ਬਦਲੀ ਕਰਨ ਦਾ ਮੌਕਾ ਨਹੀਂ ਬਣਿਆ ਮਈਆਂ ਦਾ, ਦਵਾਲਣਾ ਤੇ ਇੱਕ ਇੰਨਾ ਕੰਮ ਜਿੰਨੀ ਮਹੀਂ ਅੱਜ ਵੇਚੀ ਆ, ਇੰਨਾ ਕੰਮ ਆ ਸੰਦੀਪ ਜੀ ਅੱਜ ਰੱਸੇ ਉਹ ਇਹਦਾ ਕੋਈ ਨਵਾਈ ਆ, ਉਧਰ ਪਈਆਂ ਉਧਰ ਵਿੱਚ ਰਹਿਣ ਤੀਆਂ।
ਇੰਨਾ ਕੰਮ, ਇੰਨਾ ਇੰਨਾ ਕੰਮ ਵੇਖ ਲਓ, ਉਵੇਂ ਉਵੇਂ ਤੁਲੀ ਜਾਣਾ ਉਵੇਂ। ਬਸ ਜੀ ਬਸ ਬਸ।
ਇੱਧਰ ਵੇਖ ਲੈ, ਸਿਰੇ ਦੀ ਨੀਲੀ ਦੀ ਮੈਂਹ ਵਾ।
ਬਿਲਕੁਲ ਨਹੀਂ ਬਾਈ ਜੀ, ਬਹੁਤ ਚੰਗੀ ਆ, ਅੱਖ ਗੁਲਾਬੀ ਬਿਲਕੁਲ।
ਵੇਖ ਲਈ ਕਿਹੜਾ ਥਾਂ ਥੂਣ ਲੱਗਾ, ਥੋੜਾ ਡਰਨਾ ਵਾ।
ਗੱਭਣ ਹੈ ਜੀ?
ਗੱਬਣ ਮੈਂਹ ਅਜੇ ਹਫਤਾ ਨਹੀਂ ਸੂੰਦੀ, ਤੇ ਜੇ ਕਿਤੇ ਦੁੱਧ ਦੱਸਦਾ ਤੇ ਬੰਡਲੋਂ ਬਾਹਰ ਵੇਚਦਾ ਹੋਣੀ।
ਅੱਛਾ ਅੱਛਾ ਜੀ,
ਹਾਂ,
ਲਓ ਜੀ, ਦਿਖਾਓ ਪਿਓਰ ਨੀਲੀ ਨਾਲੇ ਤੋਰੋ ਲੰਮੀ।
ਇੱਕ ਫੇਸ ਵਿਖਾ ਇਹਦਾ ਮਾੜਾ। ਇੱਧਰ ਵੇਖ, ਇੱਧਰ ਵੇਖ ਫੇਸ ਵੇਖ, ਅੱਖ ਧਾਰੀ ਐ।
ਨਹੀਂ ਬਾਜੀ, ਧਾਰੀ ਆ, ਅੱਖ ਗੁਲਾਬੀ ਆ ਨਾਲੇ ਮੈਂ ਦੀ ਬਹੁਤ ਚੰਗੀ ਆ।
ਇੱਧਰ ਵੇਖ, ਇੱਕ ਮਗਰ ਵੇਖ ਥਣ ਕਿਹੜਾ ਲੱਗਾ ਮੈਂ ਨੂੰ।
ਹਾਂ ਹਾਂ ਹਾਂ, ਲੈ ਜੂ ਟਾਈਮ ਬਾਈ ਜੀ ਹਜੇ ਹਫਤਾ ਲੈ ਜਾਣਾ ਮੈਂ ਨੇ।
ਅਜੇ ਹਫਤਾ ਲੈ ਜੂ, ਮੈਂ ਨੂੰ ਪਤਾ ਹੀ ਨਹੀਂ ਸੂਣ ਦਾ ਤੇ
ਚੰਗੀ ਬਾਈ ਜੀ ਮੈਂ ਪੂਰੀ
ਬਾਹਲੀ ਚੰਗੀ ਮੈਂ
ਬਹੁਤ ਚੰਗੀ। ਕੈਮਰਾਮੈਨ ਫੋਟੋ ਖਿੱਚੋ ਬਾਈ ਦੀ। ਠੀਕ ਨਹੀਂ? ਚਲੋ ਚੱਲੋ, ਲੈ ਚਲੋ। ਚੱਡੇ ਨਿਸ਼ਾਨ ਨਿਸ਼ੂਨ ਵੀ ਹੈਗਾ ਨਾਲੇ ਚਿੱਟਾ।
ਸਾਰੇ ਨਿਸ਼ਾਨ ਹੈਗੇ ਬਾਹਲੇ ਰੰਗ ਕਰਮ।
ਉਧਰ ਹੋਰ ਖੜੀਆਂ ਦੋ ਤਿੰਨ ਨੀਲੀ ਦੀਆਂ। ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ 83,000 ਦੀ, ਅਜੇ ਕੋਈ ਇਹਨੂੰ ਆਪਣੀ ਘਲਿਆਰੀ ਨਹੀਂ ਲੱਗੀ, ਕੋਈ ਤੇਲ ਨਹੀਂ, ਕੋਈ ਨਵਾਈ ਨਹੀਂ, ਤਾਂ 83,000 ਦੀ ਆ, ਹਨਾ?
83,000 ਦੀ, 83,000 ਦੀ, ਸਹੀ ਗੱਲ ਹੈ ਜੀ ਬਿਲਕੁਲ।
ਕੋਈ ਸ਼ਿੰਗਾਰ ਨਹੀਂ ਆਪਣਾ ਇੱਕ ਪੈਸੇ ਦਾ।
ਪਰ ਇੱਕ ਗੱਲ ਹੈ ਜੀ, ਕੁਆਲਿਟੀ ਵਾਲਾ ਅੱਖ ਅੰਦਰ ਗੁਲਾਬੀ।
ਕੁਆਲਿਟੀ ਗੁਲਾਬੀ ਅੱਖ ਜੀ।
ਆਹ ਬਾਈ ਜੀ,
ਇਹ ਨੀਲੀ ਦੀ ਮੈਂ ਵਾਂ, ਬਸ ਤਿਆਰ ਹੀ ਮੈਂ ਖੜੀ ਆ।
ਹਾਂਜੀ।
ਕੁਆਲਿਟੀ ਇੱਕੋ ਵੀ ਥਣ ਥੁਣ ਵੇਖੋ ਮਹੀਂ ਦਾ ਕਿੰਨਾ ਚੰਗਾ।
ਅੱਛਾ, ਇਹ ਵੀ ਤਿਆਰ ਹੀ ਆ।
ਇੱਧਰ ਵੇਖ, ਤਿਆਰ ਹੀ ਖੜੀ।
ਲਓ ਜੀ, ਇਹ ਵੀ ਵੇਖੋ ਕਰਾਂ ਦੀ।
ਇੱਧਰ ਵੇਖ, ਇੱਕ ਫੇਸ ਵਿਖਾ ਇਹਦਾ।
ਆਹ ਵੇਖੋ, ਇਹ ਵੀ ਨੀਲੀ ਦੀ ਮੱਝ ਆ।
ਇੱਧਰ ਵੇਖ।
ਤੋਰੋ ਕਰਾਂ ਦੀ ਇਹਨੂੰ ਵੀ। ਦੁੱਧ ਕਿੰਨਾ ਜੀ? ਅਜੇ ਤਿਆਰ ਗੱਪਣਾ।
ਇਹ ਸੂਣ ਵਾਲੀ ਆ, ਤਿਆਰ ਆ, ਤਿਆਰ ਤਿਆਰ ਆ।
ਆਜੋ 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 ਆਜੋ। ਇਹ ਗੱਪਣਾ ਜੀ, ਲਿਆਓ ਕਰਾਂ
ਬਾਹਲੀ ਕੰਮ ਦਾ ਥਣ ਥੁਣ ਲੱਗਾ ਇਹਨੂੰ ਸੰਦੀਪ ਜੀ।
ਠੀਕ ਆ,
ਵੇਖ,
ਚੱਲਣ ਦੋ ਕਰਾਂ, ਬਸ ਠੀਕ ਆ।
ਇਹ ਵੇਖ ਕਿਹੜਾ ਥਣ ਲੱਗਾ ਸੰਦੀਪ, ਇੱਧਰ ਵੇਖ, ਬਾਹਲਾ ਕੰਮ ਦਾ ਥਣ ਥੁਣ ਲੱਗਾ।
ਨਹੀਂ ਠੀਕ ਹੈ ਬਾਜੀ, ਇਧਰ
ਮੈਂ ਬਸ ਸਾਂਭਣ ਵਾਲੀ ਆ, ਵੇਖ ਕੇ ਪੂਰੀ ਮੈਂ ਉਹ ਵੀ ਉੱਪਰ ਤੱਕ ਬਣ ਬੁਣ ਗਈ, ਮੈਂ ਬਿਲਕੁਲ ਤਿਆਰ ਆ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, 73,000 ਦੀ।
ਇਹ 73 ਦੀ, 200 ਛੋੜ।
ਦੇਖੀ ਚਲੋ ਕਰਾਂ, 200 ਛੋੜ।
ਇੱਧਰ ਵੇਖ ਨਗੀਨਾ ਕੱਟੀ, ਇੱਧਰ ਵੇਖ ਨਿਸ਼ਾਨੀਆਂ,
ਕੱਟੀ ਜੀ, ਕੱਟੀ ਲੈ। ਵੇਖ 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 ਨਿਸ਼ਾਨੀ ਸਾਰੀਆਂ।
ਟੋਟਲ ਨਿਸ਼ਾਨੀਆਂ।
ਹਾਂ, ਆ ਵੇਖੋ।
ਪਰਸੋਂ ਦੀ ਸੂਈ ਪਲੂਣ।
ਹਾਂ, ਪਹਿਲਾ ਸੂਆ ਨਾ ਜੀ, ਦਿਖਾਓ।
ਇੱਧਰ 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 ਲਿਆ ਅੱਗੇ, ਉਹ ਤੈਨੂੰ ਥਣ ਵਿਖਾਵਾਂ। ਇੱਧਰ ਵੇਖ ਕਿਹੜਾ ਥਣ ਲੱਗਾ।
ਬਿਲਕੁਲ ਜੀ,
ਬਾਕੀ ਸੰਦੀਪ ਜੀ ਇਹਦਾ ਮੈਂ ਤੈਨੂੰ ਸਾਰਾ ਦੱਸ ਦਿੰਨਾ, ਵਿਖਾਓ ਝੋਟੀ, ਇਹਦੇ ਬਾਰੇ ਦੱਸਣਾ ਵੀ ਚੰਗਾ ਨਾ ਸਾਰਾ ਕੁਝ।
ਹਾਂਜੀ, ਤੋਰੋ। ਅੱਛਾ, ਦਿਖਾਓ।
ਚਲੋ ਲੈ ਕੇ ਜਾਓ।
ਲੋ ਜੀ, ਤੋਰੋ ਕਰਾਂ ਦੀ,
ਥਣ ਥੂਣ ਧਾਰ ਧੂਰ ਬੜੇ ਕਮਾਲ ਦੀ ਆ। ਵੇਖ ਥੱਲਿਓ ਕਿੰਨੀ ਬਣੀ ਕੱਟੀ, ਵੇਖ।
ਵਿਖਾਓ। ਹਾਂ ਠੀਕ ਹੈ ਭਾਜੀ, ਆਣ ਦੋ, ਆਣ ਦੋ ਜੀ, ਆਣ ਦੋ, ਲਿਆਓ।
ਹਾਂ,
ਹਾਂਜੀ
ਇਹ ਸੰਦੀਪ ਜੀ ਦੋ ਕੁ ਦਿਨ ਇਹਨੇ ਖਰਾਬ ਬੜਾ ਕੀਤਾ ਬੱਚੇ ਤੋਂ।
ਹਾਂਜੀ, ਠੀਕ ਆ।
ਹੁਣ ਮਈ ਬੱਚਾ ਛੱਡੋ ਤੇ 2 ਕੁ ਮਿੰਟ ਲੱਤਾਂ ਮਾਰਦੀ ਆ ਝੋਟੀ, ਤੇ 5 ਤੋਂ 8 ਮਿੰਟਾਂ ਵਿੱਚ ਪਸਮਾ ਲਾ ਦਿੰਦੀ, ਮੁੜ ਕੇ ਲੱਤ ਨਹੀਂ ਚੁੱਕਦੀ।
ਅੱਛਾ, ਠੀਕ ਹੈ ਜੀ,
ਰਾਜੀ ਬਾਜੀ ਦਾ ਫੋਨ ਕਰਨਾ, ਸਾਰੀ ਗੱਲ ਇਹਦੀ ਦੱਸ ਦਿੱਤੀ ਹੈਗੀ ਆ।
ਬਿਲਕੁਲ ਜੀ। ਹਾਂਜੀ ਹਾਂਜੀ, ਠੀਕ ਆ।
ਥਣ ਟੌਪ ਦਾ ਹੋਊਗਾ, ਸਟਾਰਟਿੰਗ ਵੀ 6 ਕਿਲੋ ਦੀ ਹੋਊਗੀ ਇਹਦੀ।
ਲੋ ਬਸ ਠੀਕ ਹੈ ਜੀ ਫਿਰ।
ਸਟਾਰਟਿੰਗ ਵੀ ਟੌਪ ਦਾ, ਮਗਰ ਬੱਚਾ ਵਾ, ਕੱਟੀ ਵੀ ਟੌਪ ਦੀ ਮਗਰ, ਤੇ ਦਵਾਂਗੇ 64,000 ਰੁਪਈਏ ਦੀ।
ਕੱਟੀ। ਹਾਂਜੀ, 64,000 ਦੀ
ਹਾਂ, ਤੇ ਇਹੋ ਹੀ ਆ ਵੀ 5 ਤੋਂ 7 ਮਿੰਟ ਪਸਮਾ ਨੂੰ ਲਾ ਦਿੰਦੀ ਆ, ਕੋਈ ਪਹਿਲੇ ਨਾ 2-4 ਦਿਨਾਂ 'ਚ ਵਧੀਆ ਬਣ ਜਾਊਗੀ।
ਲਾ ਦਿੰਦੇ। ਠੀਕ ਕਰਦੀਆਂ ਕਰਦੇ ਆ ਬਾਈ ਜੀ, ਬਿਲਕੁਲ
ਤੇ ਬਾਕੀ ਸੰਦੀਪ ਜੀ ਇਹੋ ਹੀ ਮਾਲ ਵਾ, ਤੇ ਆਪਣੇ ਵੱਲੋਂ ਬੜਾ ਸੋਚ ਸਮਝ ਕੇ ਲਿਆ।
ਬਿਲਕੁਲ ਜੀ,
ਉਸ ਤੋਂ ਬਾਅਦ ਫੇਰ ਆਪਣੇ ਪਰਿਵਾਰ ਨੇ ਵੇਖਣਾ ਜਿਹਨੂੰ ਚੰਗਾ ਲੱਗੇ, ਠੀਕ ਆ ਨਾ?
ਚੰਗਾ ਲਾ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਉਹਨਾਂ ਵਿਚਾਰਿਆਂ ਨੇ ਜਿਹਨੂੰ ਚੰਗਾ ਲੱਗੇ ਉਹ ਮੈਂ ਮੰਗ ਲੈਣੀ ਆ।
ਮੰਗ ਲੈਣੀ।
ਬਾਕੀ ਹੱਥ ਜੋੜ ਕੇ ਬੇਨਤੀ ਇੱਕੋ ਹੀ ਹੁੰਦੀ ਆ ਵੀ ਸਾਰਾ ਮਾਲ ਜਿਹੜਾ ਨਾ ਮੈਂ ਪੁਰਾਣੇ ਗਾਹਕ ਨੂੰ ਆਨਲਾਈਨ ਦਿੰਨਾ ਜੇ, ਨਵੇਂ ਗਾਹਕ ਨੂੰ ਆਨਲਾਈਨ ਨਹੀਂ, ਇੱਥੇ ਆ ਕੇ ਆਪਣੀ ਤਸੱਲੀ ਕਰ ਲੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਨਵੇਂ ਗਾਹਕ ਨੂੰ ਨਾ ਕੋਈ ਗਰੰਟੀ, ਪੁਰਾਣੇ ਨੂੰ ਸਾਰਾ ਕੁਝ, ਕਿਉਂਕਿ ਉਹ ਮੈਨੂੰ ਜਾਣਦੇ, ਮੈਂ ਉਹਨਾਂ ਨੂੰ ਜਾਣਦਾ।
ਬਿਲਕੁਲ ਜੀ। ਵਾਹ ਜੀ ਵਾਹ, ਬਿਲਕੁਲ ਸਹੀ ਸਹੀ ਗੱਲ ਹੈ ਜੀ। ਬਿਲਕੁਲ ਭਾਜੀ, ਬਿਲਕੁਲ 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 ਜੀ।
ਠੀਕ ਵਾ ਨਾ? ਤੇ ਅਸੀਂ ਘਰੋਂ ਜਦੋਂ ਪੈਸੇ ਖਰਚ ਕੇ ਲਿਆਉਂਦੇ ਹਾਂ, ਚੰਗੇ ਤੋਂ ਚੰਗਾ ਲਿਆਉਣ ਪੈਂਦੇ ਹਨਾ, ਪੈਸੇ ਵੀ ਲਾਉਣੇ ਹੁੰਦੇ ਆ, ਮਾੜਾ ਥੋੜੀ ਲਈਦਾ।
ਲਿਆਣੇ ਪੈਣੇ ਬਿਲਕੁਲ, ਹਾਂਜੀ। ਪੈਸੇ ਲਾਣੇ, ਨਾ ਨਾ।
ਪਰ ਇਹ ਇੱਕ ਸਾਹ ਵਾਲੀਆਂ ਚੀਜ਼ਾਂ ਅੰਦਰ ਪਤਾ ਨਹੀਂ ਕਿਸੇ ਦੇ ਕੀ ਚੱਲਦਾ।
ਕੀ ਹੈ, ਬਿਲਕੁਲ ਜੀ, ਸਹੀ ਗੱਲ ਆ, ਬਿਲਕੁਲ ਜੀ।
ਠੀਕ ਵਾ ਨਾ? ਤੇ ਅਸੀਂ ਤੇ ਜਦੋਂ ਤੁਰੀਦਾ ਸਿਰੇ ਗੁਰੂ ਰਾਮਦਾਸ ਦਾ ਨਾਂ ਲੈ ਕੇ ਚੱਲੀਦਾ ਵੀ ਚੰਗੀ ਤੋਂ ਚੰਗੀ ਮੈਂਹ ਮਿਲੇ।
ਵਾਹ ਜੀ ਬਸ ਬਸ।
ਤੇ ਉਹਦੇ ਵਿੱਚ ਕੋਈ ਮਾੜੀ ਵੀ ਆ ਜੇ ਨਾ, ਤੇ ਪੁਰਾਣੇ ਬੰਦੇ ਨੂੰ ਮਾੜੀ ਚਲੇ ਵੀ ਜਾਵੇ ਨਾ, ਉਹਨੇ ਕੁਛ ਨਹੀਂ ਕਹਿਣਾ, ਉਹਨੂੰ ਸਾਨੂੰ ਜਾਣਦਾ।
ਨਹੀਂ ਕਰਨਾ, ਜਾਣਦਾ ਬਿਲਕੁਲ।
ਨਵੇਂ ਨੂੰ ਕਿਤੇ ਪਹਿਲੀ ਵਾਰ ਮਾੜੀ ਚੱਲ ਗਈ ਨਾ, ਉਹਨੇ ਆਖਣਾ ਖਰਿਆ ਸਦਾ ਹੀ ਇਦਾਂ ਜਾਂਦੀਆਂ ਹੋਣੀਆਂ।
ਐਦਾਂ ਸਹੀ ਗੱਲ ਹੈ ਜੀ, ਐਂ
ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜਿਹਨੇ ਨਵੇਂ ਨੇ ਲੈਣੀ ਆਪਣੀ ਤਸੱਲੀ ਕਰ ਲਓ ਮੇਰੇ ਘਰ ਆ।
ਬਿਲਕੁਲ।
ਤੇ ਪੁਰਾਣੇ ਵਾਸਤੇ ਇੱਕ ਫੋਨ ਕਰੋ, ਭਾਵੇਂ 10 ਮੱਝਾਂ ਉੱਦਾਂ ਹੀ ਮੰਗਾ ਲਓ, ਘਰ ਪੈਸੇ ਦੇ ਦਿਓ।
ਬਿਲਕੁਲ ਜੀ।
ਬਸ ਇੰਨੀਆਂ ਕੁ ਬੇਨਤੀਆਂ ਵਾ। ਤੇ ਬਾਕੀ ਤੁਹਾਡੇ ਵੀਰ ਦਾ ਨਾਂ ਸਰਵਣ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਤੇ ਨਜ਼ਦੀਕ ਰਾਧਾ ਸੁਆਮੀ ਡੇਰਾ ਹੈਗਾ ਵਾ।
ਹਾਂਜੀ।
ਇੱਕ ਪਾਸਿਓਂ ਮਹਿਤਾ, ਇੱਕ ਪਾਸਿਓਂ ਸ੍ਰੀ ਹਰਗੋਬਿੰਦਪੁਰ ਲੱਗਦਾ, ਕਸਬਾ ਘੁਮਾਣ ਵੀ ਆ ਲਾਗੇ, ਛੋਟਾ ਜਿਹਾ ਕਸਬਾ ਘੁਮਾਣ ਵੀ ਹੈਗਾ ਵਾ।
ਬਿਲਕੁਲ ਜੀ। ਵਾਹ ਜੀ ਵਾਹ, ਬਸ ਘੁਮਾਣ ਵੀ ਬਿਲਕੁਲ।
ਤੇ ਦੜੀ ਵਾਲੀ ਪੱਡੇ ਵੀ ਇਹਨੂੰ ਕਹਿ ਦਿੰਦੇ ਆ, ਉਹਦਾ ਪਿੰਡ ਪੱਡੇ ਆ।
ਦੜੇ ਪੱਡੇ ਆ, ਠੀਕ ਆ।
ਹਾਂਜੀ ਹਾਂਜੀ। ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ, ਲਾਈਕ ਕਰਿਆ ਕਰੋ, ਮਤਲਬ ਜਿੰਨਾ ਹੋ ਸਕਦਾ ਹੌਸਲਾ ਵਧਾਈ ਕਰਿਆ ਕਰੋ।
ਲਾਈਕ ਬਿਲਕੁਲ ਜੀ, ਬਿਲਕੁਲ।
ਇਹ ਤੁਹਾਡਾ ਆਪਣਾ ਚੈਨਲ ਆ, ਤੇ ਆਪਣੇ ਚੈਨਲ ਨੂੰ ਜਿੰਨਾ ਹੀ ਤੁਸੀਂ ਵਧਾਓਗੇ ਇਹ ਵੱਧਦਾ ਜਾਣਾ।
ਕਰਿਆ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਪਰਿਵਾਰ ਆ ਨਾ, ਤੁਹਾਡੇ ਹੱਥ 'ਚ ਆ, ਜਿੱਦਾਂ ਮਰਜ਼ੀ ਕਰ ਲਓ।
ਵਾਹ ਜੀ ਵਾਹ, ਵਾਹ।
ਤੇ ਬਸ ਇੰਨੀਆਂ ਕੁ ਬੇਨਤੀਆਂ, ਬਾਕੀ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ।